ਗੁਣਾਂ ਨੂੰ ਅੰਦਰ ਵਸਾ ਪਰਮਾਤਮਾ ਵਾਲਿਆਂ ਨੂੰ, ਜਿਹਦੇ ਨਾਲ ਇੱਥੇ ਵੀ ਸੁੱਖ ਸਕੂਨ ਰਹਿਣਾ ਹੈ ਤੇ ਅੱਗੇ ਵੀ। ਨਹੀਂ ਤੇ ਸੱਜਣਾ ਹਾਲਤ ਇਹ ਆ, ਹਾਲਾਤ ਇਹ ਨੇ ਕਿ ਜਿਵੇਂ ਹੱਥੀਂ ਪਾਲਣ ਪੋਸ਼ਣ ਉਹ ਬੱਕਰੀ ਦੇ ਬੱਚੇ ਦਾ ਕੀਤਾ, ਹੱਥਾਂ ਨਾਲ ਉਹਦਾ ਗਲਾ ਕੱਟਿਆ, ਅਸੀਂ ਹੱਥਾਂ ਨਾਲ ਆਪਣਾ ਪਾਲਣ ਪੋਸ਼ਣ ਕਰਦੇ ਹਾਂ, ਹੱਥਾਂ ਨਾਲ ਪਰਿਵਾਰ ਦੀ ਪਰਵਰਿਸ਼ ਕਰਦੇ ਹਾਂ, ਆਪ ਖੁਦ, ਤੇ ਖੁਦ ਉਹਦਾ ਗਲਾ ਕੱਟਦੇ ਹਾਂ, ਖੁਦ ਮੌਤ ਦੇ ਮੂੰਹ 'ਚ ਧਕੇਲਦੇ, ਕਿਉਂਕਿ ਰਸਤਾ ਬੁਰਾ ਬਣਾ ਦਿੱਤਾ, ਉਹਨਾਂ ਨੂੰ ਬੁਰੇ ਪਾਸੇ ਤੋਰ ਦਿੱਤਾ, ਬੁਰਿਆਈ ਵੱਲੇ ਤੋਰ ਦਿੱਤਾ। ਕਹਿਣ ਲੱਗੇ ਕੀ ਫਾਇਦਾ ਹੋਇਆ? ਔਰ ਉਹਦਾ ਗਲਾ ਕੱਟਿਆ, ਆਪ ਆਪਣਾ ਬੇੜਾ ਡੋਬ ਦਿੱਤਾ, ਉਹਦਾ ਫਾਇਦਾ ਕੀ ਨਿਕਲਿਆ? ਭਾਈ ਸਾਹਿਬ ਸਮਝਾਉਣ ਦਾ ਯਤਨ ਕਰਦੇ ਨੇ, ਸੱਜਣਾ ਬੇੜੀ ਥੋੜੀ ਛੋਟੀ ਤੇ ਇਹਦੇ ਅੰਦਰ ਭਾਰ ਬਹੁਤਾ ਨਾ ਪਾ, ਜੀਵਨ ਬੜਾ ਛੋਟਾ ਹੈ, ਜਿੰਨਾ ਵੱਡਾ ਅਸੀਂ ਸਮਝੀ ਬੈਠੇ ਨਾ ਇੰਨਾ ਨਹੀਂ। ਮਹਾਰਾਜ ਅੱਗੇ ਬੇਨਤੀ ਕਰ ਕਿ ਹੇ ਮੇਰੇ ਵਾਹਿਗੁਰੂ, ਸੰਸਾਰ ਸਮੁੰਦੇ ਤਾਰ ਗੋਬਿੰਦੇ। ਮਹਾਰਾਜ ਤਾਰ ਪਾਰ ਕਰ ਤਾਂ ਪਾਰ ਹੋਣਾ ਆ। ਮਹਾਰਾਜ ਕਹਿੰਦੇ ਬੇੜਾ ਬੰਦ ਨਾ ਸਕਿਓ ਬੰਧਨ ਕੀ ਬੇਲਾ। ਮਹਾਰਾਜ ਕਬੀਰ ਸਾਹਿਬ ਕਹਿੰਦੇ ਬੇੜਾ ਬਣਾਉਣਾ ਸੀ ਜਦੋਂ ਸਮਾਂ ਸੀ ਨਾ, ਬਣਾ ਨਹੀਂ ਸਕਿਆ। ਬੇੜਾ ਬੰਦ ਨਾ ਸਕਿਓ ਬੰਧਨ ਕੀ ਬੇਲਾ, ਭਰ ਸਰਵਰ ਜਬ ਉਛਲੈ। ਜਦੋਂ ਇਹ ਸਰੋਵਰ ਭਰ ਗਿਆ, ਇਹਦੇ ਵਿੱਚੋਂ ਉਛਾਲੇ ਆਏ, ਭਰ ਸਰਵਰ ਜਬ ਉਛਲੈ ਤਬ ਤਦੋਂ ਤਰਨ ਦੁਹੇਲਾ, ਤਰਨਾ ਪਾਰ ਉਤਰਨਾ ਔਖਾ ਹੋ ਜਾਏਗਾ, ਨਹੀਂ ਉਤਰਿਆ ਜਾਏਗਾ। ਤਬ ਤਰਨ ਦੁਹੇਲਾ ਹੱਥ ਨਾ ਲਾਈ ਕੁਸੰਬੜੈ, ਕੁਸੁੰਬਾ ਕੱਚਾ ਰੰਗ, ਕਚਿਆਈ, ਉਹਨੂੰ ਹੱਥ ਨਾ ਲਾ ਕਿਉਂਕਿ ਕੁਸੁੰਬਾ ਹੈ, ਉਤਰ ਜਾਏਗਾ। ਤੇ ਮਹਾਰਾਜ ਵੀ ਕਹਿੰਦੇ ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆ, ਓਏ ਜੀਵੰਦੇ ਵਿਛੜੇ। ਕੌਣ ਜਿਉਂਦੇ ਵਿਛੜ ਗਏ? ਜਿਹੜੇ ਕੱਚੇ ਸਨ। ਓਏ ਜਿਵੰਦੇ ਵਿਛੜੇ, ਓਏ ਮੋਇਆਂ ਨਾ ਜਾਈ ਛੋੜ। ਕੌਣ? ਪੱਕੇ ਪਰਮਾਤਮਾ ਨਾਲ ਜੁੜੇ ਹੋਏ, ਜਿਹੜੇ ਤੁਰੇ ਹੋਏ ਨੇ, ਉਹਨਾਂ ਨਾਲ ਸੰਬੰਧ ਜੋੜ, ਉਹਦੇ ਵੱਲ ਨੂੰ ਜੁੜ। ਔਰ ਹੱਥ ਨਾ ਲਾਈ ਕੁਸੰਬੜੈ ਜਲ ਜਾਸੀ ਢੋਲਾ, ਦੁੱਧਾ ਥਣੀ ਨਾ ਆਵੇ ਫਿਰ ਹੋਏ ਨਾ ਮੇਲਾ। ਜਿਵੇਂ ਚੋਇਆ ਹੋਇਆ ਦੁੱਧ ਪਰਤ ਕੇ ਵਾਪਸ ਨਹੀਂ ਜਾਂਦਾ, ਕਹਿੰਦੇ ਪਤਾ ਨਹੀਂ ਪਰਤ ਕੇ ਜੀਵਨ ਨਹੀਂ ਉਹ ਮਿਲਣਾ।
ਨਿਰਾਸ਼ਾਵਾਦੀ ਨਾ ਹੋ। ਜੇ ਤੇਰੇ ਕੋਲ ਸਮਾਂ ਸਵਾਸ ਬਾਕੀ ਨੇ, ਮਹਾਰਾਜ ਨੂੰ ਪੁੱਛ, ਗੁਰ ਪੁੱਛ ਲੇਖ ਵਿਚਾਰ, ਨਾਮ ਲਿਖ ਸਾਲਾਹ ਲਿਖ, ਲਿਖ ਅੰਤ ਨਾ ਪਾਰਾਵਾਰ। ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ, ਜਿੱਥੇ ਲੇਖੇ ਦੀ ਮੰਗ ਹੋਣੀ, ਉੱਥੇ ਦਿਸੈ ਖਰਾ ਨਿਸ਼ਾਨ। ਉੱਥੇ ਫਿਰ ਉਹਦੀ ਨਿਸ਼ਾਨੀ ਕੀ ਆ? ਨਾਮ। ਉਹ ਦਿਸੇਗਾ। ਉਹ ਕਦੋਂ? ਬੇੜਾ ਤਰਨਾ ਕਿਵੇਂ ਆ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਜੀਵਨ ਵਿੱਚ ਪਹਿਲਾਂ ਬੇੜਾ ਤਾਂ ਤਿਆਰ ਬਣ। ਲੰਘਾਉਣ ਨੂੰ ਤਾਂ ਫਿਰਦਾ ਸਾਰੇ ਸੰਸਾਰ ਨੂੰ, ਬਈ ਤੁਹਾਨੂੰ ਮੈਂ ਯਾਤਰਾ ਕਰਾ ਲਿਆਉਂ, ਤੇ ਪ੍ਰਬੰਧ ਅੱਗੇ ਹੈ ਨਹੀਂ ਜਿੱਥੇ ਕਰਾਉਣੀ। ਜੋੜਨ ਨੂੰ, ਪਾਰ ਉਤਾਰਾ ਕਰਨ ਨੂੰ ਆਪਣੇ ਟੱਬਰ ਦਾ, ਹੋਰ ਸਾਰੇ ਸੰਸਾਰ ਦਾ ਜਿਹੜਾ ਹੈ, ਔਰ ਤੂੰ ਕਹਿਣਾ ਵੀ ਮੈਂ ਕਰਾ ਦੂੰ, ਪਰ ਤੇਰੇ ਕੋਲ ਕਰਾਉਣ ਦਾ, ਤਾਰਨ ਦਾ ਕੋਈ ਪਤਾ ਹੈ? ਪਹਿਲਾਂ ਤਾਂ ਸਾਨੂੰ ਆਪਣਾ ਹੀ ਨਹੀਂ ਪਤਾ। ਮਹਾਰਾਜ ਕਹਿੰਦੇ ਬੇੜਾ ਬਣਾ, ਜਿਹੜਾ ਬਣਾ ਨਹੀਂ ਸਕਿਆ ਉਹ ਕਿਹੜਾ ਹੈ? ਗੁਰੂ ਨਾਨਕ ਸਾਹਿਬ ਦੇ ਬਚਨ ਨੇ ਮਹਾਰਾਜ ਦੇ, ਕਹਿੰਦੇ ਜਪ ਤਪ ਕਾ ਬੰਧ ਬੇੜੁਲਾ, ਜਿਤ ਲੰਘੇ ਵਹੇਲਾ, ਨਾ ਸਰਵਰ ਨਾ ਉਛਲੈ, ਐਸਾ ਪੰਥ ਸੁਹੇਲਾ। ਜਿਹੜਾ ਦੁਹੇਲਾ ਦੁੱਖ ਵਾਲਾ ਸੀ ਨਾ, ਕਠਨ ਸੀ, ਉਹ ਸੌਖਾ ਹੋ ਜਾਏਗਾ। ਐਸਾ ਪੰਥ ਸੁਹੇਲਾ, ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ, ਸਾਦ ਰੰਗ ਢੋਲਾ, ਸਾਜਣ ਚੱਲੇ ਪਿਆਰਿਆ, ਕਿਉ ਮੇਲਾ ਹੋਈ। ਕਿਵੇਂ ਮਿਲੇਗਾ? ਇੱਕ ਸੱਜਣ ਚੱਲੇ, ਇੱਕ ਚੱਲ ਗਏ, ਇੱਕ ਤਿਆਰ ਬੈਠੇ ਨੇ ਜਾਣ ਵਾਸਤੇ, ਇੱਕ ਟੁਰ ਗਏ ਨੇ ਮੂਹਰੇ। ਸਾਜਣ ਚੱਲੇ ਪਿਆਰਿਆ, ਕਿਉ ਮੇਲਾ ਹੋਈ, ਜੇ ਗੁਣ ਹੋਵੇ ਗੰਠੁੜੀਏ, ਮਿਲੇਗਾ ਸੋਈ, ਮਿਲਿਆ ਹੋਏ ਨਾ ਵਿਛੜੈ। ਜੇ ਮਿਲਿਆ ਹੋਈ, ਜੇ ਇੱਕ ਵਾਰੀ ਮਿਲ ਗਏ, ਉਹ ਬੇੜਾ ਬਣਾ ਤੇ ਉਹਦੇ ਹਜ਼ੂਰ ਬੇਨਤੀ ਕਰ, ਦੀਨ ਦਇਆਲ, ਹੇ ਦੀਨਾਂ ਗਰੀਬਾਂ ਤੇ ਕਿਰਪਾ ਕਰਨ ਵਾਲਿਆ ਮੇਰੇ ਮਾਲਕਾ ਵਾਹਿਗੁਰੂ, ਦੀਨ ਦਿਆਲ ਭਰੋਸੈ ਤੇਰੈ, ਤੇਰੇ ਆਸਰੇ ਸਭ ਪਰਿਵਾਰ ਚੜ੍ਹਾਇਆ ਬੇੜੇ। ਮੈਂ ਸਾਰਾ ਪਰਿਵਾਰ ਆਪਣੀ ਤਾਕਤ ਨਾਲ, ਆਪਣੀ ਸਿਆਣਪ ਨਾਲ, ਆਪਣੀ ਵਿਦਵਤਾ ਕਰਕੇ ਨਹੀਂ, ਮੈਂ ਤੇਰਾ ਆਸਰਾ ਲੈ ਕੇ ਇਸ ਪਾਸੇ ਨੂੰ ਤੁਰਿਆ ਤੇ ਦੂਜਿਆਂ ਨੂੰ ਤੋਰਿਆ, ਰੱਖਿਆ ਤੂੰ ਕਰੀਂ। ਹੁਣ ਬਾਂਹ ਤੂੰ ਫੜੀਂ, ਕਿਰਪਾ ਤੂੰ ਕਰੀਂ। ਮੇਰੇ ਵਿੱਚ ਤਾਂ ਆਪਦੇ ਤਰਨ ਦੀ, ਪਾਰ ਉਤਰਨ ਦੀ ਹਿੰਮਤ ਨਹੀਂ, ਮੈਂ ਦੂਜਿਆਂ ਨੂੰ ਕਿਵੇਂ ਬਚਾਵਾਂਗਾ? ਤੂੰ ਕਿਰਪਾ ਕਰੀਂ। ਦੀਨ ਦਇਆਲ ਭਰੋਸੈ ਤੇਰੈ, ਸਭ ਪਰਿਵਾਰ ਚੜ੍ਹਾਇਆ ਬੇੜੈ। ਸਾਰਾ ਪਰਿਵਾਰ ਬੇੜੇ ਤੇ ਚੜ੍ਹਾਇਆ, ਜਿਹੜਾ ਬਣਾਇਆ ਨਹੀਂ ਸੀ, ਜਿਹੜਾ ਜਪ ਤਪ ਨਾਲ ਬਣਾਇਆ ਹੈ।
ਬਣਿਆ ਨਹੀਂ ਸੀ, ਉਹਨੂੰ ਜਪ ਤਪ ਕਰਕੇ ਬਣਾਇਆ ਹੈ ਤੇ ਫਿਰ ਪਰਿਵਾਰ ਉਹਦੇ ਵਿੱਚ ਚੜਾਇਆ ਹੈ। ਪਰਿਵਾਰ ਚੜਾ ਕੇ ਤੇ ਫਿਰ ਅਰਦਾਸ ਗੁਰੂ ਚਰਨਾਂ 'ਚ ਕੀਤੀ, ਮਹਾਰਾਜ ਤੂੰ ਪਾਰ ਕਰਨਾ ਈ, ਮੈਂ ਨਹੀਂ ਕਰ ਸਕਦਾ, ਤੂੰ ਪਾਰ ਕਰਨਾ ਈ ਔਰ ਤੇਰੇ ਭਰੋਸੇ ਆ। ਔਰ ਫਿਰ ਅਰਜੂ ਹਜ਼ੂਰ ਦੇ ਸਨਮੁਖ ਇਹ ਜੋਦੜੀ ਕਰ ਔਰ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੀੜੇ। ਤੇ ਮਹਾਰਾਜ ਬਚਨ ਕਰਦੇ ਆ, ਜਾ ਤਿਸ ਭਾਵੈ, ਜੇ ਤੈਨੂੰ ਚੰਗਾ ਲੱਗੇ, ਇਸ ਬੇੜੇ ਕੋ ਪਾਰ ਲੰਘਾਵੈ, ਫਿਰ ਇਸ ਬੇੜੇ ਨੂੰ ਪਾਰ ਕਰ ਦੇਣਾ। ਇਹ ਜੀਵਨ ਦੀ ਬੇੜੀ ਆ, ਇਹਨੂੰ ਪਾਰ ਕਰਨਾ ਹੈ। ਕਿਤੇ ਇਹ ਨੌਕਾ ਜਿਹੜੀ ਜੀਵਨ ਦੀ ਬੇੜੀ ਆ, ਇਹ ਮੰਝ ਧਾਰ ਵਿੱਚ ਨਾ ਡੁੱਬ ਜਾਵੇ। ਸੰਖੇਪ ਕਰਾਂ, ਇਹਨੂੰ ਪਾਰ ਉਤਰਨ ਵਾਸਤੇ ਯਤਨਸ਼ੀਲ ਹੋਈਏ ਤੇ ਅਵਗੁਣਾਂ ਨੂੰ ਧੋਈਏ, ਗੁਣਾਂ ਦੇ ਹਾਰ ਪਰੋਈਏ, ਉਹਨਾਂ ਦੇ ਨਾਲ ਪਾਰ ਹੋਣਾ ਹੈ, ਪਾਰ ਇਸ ਬੇੜੀ ਨੇ ਉਤਰਨਾ ਹੈ। ਭਾਈ ਸਾਹਿਬ ਕਹਿੰਦੇ ਨੇ ਉਹ ਮਾਲਕ ਵੱਲ ਨੂੰ ਟੁਰ, ਤਾਂ ਕੁਝ ਪੱਲੇ ਪੈਣਾ ਹੈ। ਅਗਲਾ ਪ੍ਰਮਾਣ ਦਿੰਦੇ ਆ ਭਾਈ ਸਾਹਿਬ, ਕਹਿੰਦੇ ਜੈਸੇ ਬੁਰ ਨਰ ਧਰ ਭਰਨ ਸਿੰਗਾਰ ਤਨ। ਭਾਈ ਸਾਹਿਬ ਪ੍ਰਮਾਣ ਦਿੰਦੇ, ਕਹਿੰਦੇ ਜੀਵਨ ਆਚਰਣ ਅੱਛਾ ਨਹੀਂ ਔਰ ਤਨ ਵੀ ਰੋਗਾਂ ਨੇ ਗ੍ਰਸਿਆ ਹੋਇਆ ਹੈ। ਐਸੀ ਬੀਬੀ ਨੇ ਆਪਣੇ ਤਨ ਦੇ ਉੱਪਰ ਗਹਿਣੇ ਸਜਾਏ, ਬੜੇ ਸੁੰਦਰ ਸ਼ਿੰਗਾਰ ਕਰ ਲਵੇ। ਕਹਿਣ ਲੱਗੇ ਆਪ ਆਮੈ ਅਰਪਤ ਚਿੰਤਾ ਕੇ ਭਵਨ ਕੋ। ਆਮੈ ਨਾ ਹੁੰਦਾ ਰੋਗ, ਆਪ ਰੋਗਾਂ ਦੀ ਗ੍ਰਸਤੀ ਹੋਈ ਤੇ ਆਪਣੇ ਆਪ ਨੂੰ ਚਿੰਤਾ ਦੇ ਵਿੱਚ ਗ੍ਰਸਤ ਕੀਤਾ ਹੋਇਆ ਹੈ, ਅਰਪਿਤ ਕੀਤਾ ਹੋਇਆ ਹੈ। ਕਹਿਣ ਲੱਗੇ ਉਹ ਰੋਗਾਂ ਦੇ ਕਾਰਨ ਘੁੰਮਣ ਘੇਰੀਆਂ ਦੇ ਜਾਲ ਵਿੱਚ ਫਸੀ ਏ, ਪਤਾ ਨਹੀਂ ਠੀਕ ਹੋਵੇਗਾ ਕਿ ਨਹੀਂ ਹੋਵੇਗਾ, ਪਤਾ ਨਹੀਂ ਬਚੂੰ ਕਿ ਨਾ ਬਚੂੰ। ਕਹਿੰਦੇ ਉਹ ਬਾਹਰ ਦਾ ਸ਼ਿੰਗਾਰ ਬਚਾ ਨਹੀਂ ਸਕਦਾ, ਅੰਦਰ ਰੋਗ ਏ, ਅੰਦਰ ਚਿੰਤਾ ਹੈ। ਤੂੰ ਕੇਵਲ ਬਾਹਰ ਦਾ ਲਿਬਾਸੀ ਨਾ ਰਹਿ ਜਾਵੀਂ, ਅੰਦਰ ਦੀਆਂ ਚਿੰਤਾਵਾਂ ਦਾ ਨਾਸ਼ ਕਰ। ਚਿੰਤਤ ਹੀ ਦੀਸੈ ਸਭ ਕੋਏ। ਸਾਰਾ ਸੰਸਾਰ ਚਿੰਤਾ ਦਾ ਗ੍ਰਸਿਆ, ਹਰ ਮਨੁੱਖ ਕੋਲ ਚਿੰਤਾ ਹੈ। ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕੇ ਦਾਸ। ਹਰ ਇੱਕ ਬੰਦੇ ਨੂੰ ਚਿੰਤਾ ਹੈ, ਕਿਸੇ ਕੋਲ ਥੋੜੀ, ਕਿਸੇ ਕੋਲ ਬਹੁਲੀ। ਔਰ ਚਿੰਤਾ ਤੋਂ ਮੁਕਤ ਕੌਣ ਹੈ? ਜਿਹੜਾ ਅੰਦਰੋਂ ਰੱਬ ਨਾਲ ਜੁੜਿਆ ਹੈ, ਕੋਈ ਚਿੰਤਾ ਨਹੀਂ। ਉਹ ਆਂਦਾ ਚਿੰਤਾ ਹੈ ਪਰਮਾਤਮਾ ਨੂੰ, ਮੈਂ ਚਿੰਤਨ ਕਰਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਬਈ ਚਿੰਤਾ ਪਰਮਾਤਮਾ ਨੂੰ ਹੈ, ਨਹੀਂ ਤੇ ਸੰਸਾਰ ਚਿੰਤਾ ਦਾ ਗ੍ਰਸਿਆ ਨਜ਼ਰ ਆਉਂਦਾ। ਚਿੰਤਤ ਹੀ ਦੀਸੈ ਸਭ ਕੋਏ, ਚੇਤੇ ਏਕ।
ਔਰ ਇੱਕ ਨੂੰ ਜਪੇ ਚੇਤੇ ਏਕ ਤਹੀ ਸੁਖ ਹੋਏ। ਜਿਹੜਾ ਜਿਹੜਾ ਚਿਤਵੇਗਾ ਸੁੱਖ ਉਹਨੂੰ ਹੋਣਾ ਹੈ, ਸਿਮਰਨ ਦੇ ਨਾਲ ਸੁੱਖ ਹੋਣਾ ਹੈ, ਨਹੀਂ ਤੇ ਅੰਦਰ ਰੋਗ ਹੈ। ਔਰ ਬਾਹਰੋਂ ਅਸੀਂ ਬੜੇ ਸੁੰਦਰ ਲਿਬਾਸਾਂ ਵਿੱਚ ਦਿਸਦੇ ਹਾਂ ਭਾਈ ਸਾਹਿਬ। ਔਰ ਚੌਥਾ ਪ੍ਰਮਾਣ ਦਿੰਦੇ, ਤੈਸੇ ਹੀ ਅਧਰਮ ਕਰਮ ਕੈ ਅਧਰਮ ਨਰ। ਕਹਿੰਦੇ ਅਧਰਮੀਆਂ ਵਾਲੇ ਕਰਮ ਕਰਦਾ ਹੈ, ਲਿਬਾਸ ਧਰਮੀਆਂ ਵਾਲਾ ਹੈ। ਅਧਰਮ ਮੈਨਾ ਹੁੰਦਾ ਪਾਪੀ, ਤੇ ਕਰਮ ਕਰਦਾ ਹੈ ਪਾਪੀਆਂ ਵਾਲੇ, ਤੇ ਪਾਪੀਆਂ ਵਾਲੇ ਕਰਮ ਕਰਦਾ ਹੈ ਜਿਹੜਾ ਮਨੁੱਖ, ਤੇ ਅਧਰਮੀ ਆ, ਧਰਮੀ ਨਹੀਂ, ਉਹ ਪਾਪੀ ਆ। ਤੇ ਮਹਾਰਾਜ ਸਾਹਿਬ ਕਹਿੰਦੇ ਆ ਫਿਰ ਕੀ ਹੁੰਦਾ ਹੈ? ਸੱਚੀ ਸਰਕਾਰ ਕਹਿੰਦੇ ਫਿਰ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਜਦੋਂ ਤਾਂ ਪਾਪ ਕਰਦਾ ਮਨੁੱਖ ਉਦੋਂ ਬੜਾ ਖੁਸ਼ ਹੁੰਦਾ ਹੈ, ਠੱਗੀ ਠੋਰੀ ਮਾਰਦਾ ਬੜਾ ਖੁਸ਼ ਹੁੰਦਾ ਹੈ, ਮਿਲਾਵਟ ਕਰਦਾ ਬੜਾ ਖੁਸ਼ ਹੁੰਦਾ ਹੈ। ਔਰ ਜਦੋਂ ਨਾ ਪਾਪਾਂ ਦਾ ਭੁਗਤਾਨ ਭੁਗਤਣਾ ਪੈਂਦਾ ਹੈ ਨਾ, ਫਿਰ ਰੌਲਾ ਪਾਉਂਦਾ, ਹਾਏ ਓਏ ਮੈਂ ਮਰ ਗਿਆ ਓਏ, ਮੇਰੀ ਕੋਈ ਅਰਦਾਸ ਕਰਾ ਦਿਓ ਓਏ, ਕਿਤੇ ਮੱਥਾ ਟੇਕ ਆਓ ਓਏ, ਮੈਨੂੰ ਬਚਾ ਲਓ ਓਏ, ਮੈਂ ਬੜਾ ਵਿਲਕ ਰਿਹਾ ਜੇ। ਮਹਾਰਾਜ ਕਹਿੰਦੇ ਜਦੋਂ ਕੀਤੇ ਤੂੰ ਨੇ ਤੇ ਭੁਗਤੇਗਾ ਕੌਣ? ਕੌਣ ਭੁਗਤਾਨ ਇਹਦਾ ਭੁਗਤੇਗਾ? ਭੁਗਤਣਾ ਵੀ ਤੈਨੂੰ ਹੀ ਪੈਣਾ ਆ। ਇਹ ਨਾ ਕਹਿ ਮੈਨੂੰ ਦੂਜੇ ਨੇ ਆ ਕਰਾਤਾ। ਆ ਕਈ ਨਾ ਜੀ ਕੋਈ ਐਸਾ ਕਰਮ ਕਰ ਲੈਣ, ਕਹਿਣਗੇ ਜੀ ਫਲਾਨੇ ਨੇ ਕਰਾਤਾ। ਆ ਕਈ ਵਾਰ ਕਈ ਦਾਰੂ ਦੱਪਾ ਪੀਂਦੇ ਨਾ, ਉਹ ਮੈਨੂੰ ਫਲਾਨੇ ਨੇ ਧੱਕੇ ਨਾਲ ਪਿਆਤੀ। ਆ ਜਦੋਂ ਅੰਮ੍ਰਿਤ ਖੰਡੇ ਬਾਟੇ ਦਾ ਦਸਮ ਪਿਤਾ ਮਹਾਰਾਜ ਦੇ ਅਵਤਾਰ ਪੁਰਬ ਤੇ ਇੱਥੇ ਤਿਆਰ ਹੁੰਦਾ ਹੈ ਨਾ, ਹੱਥ ਜੋੜੀ ਦੇ ਆ ਬਈ ਅੰਮ੍ਰਿਤ ਛਕ ਲਓ। ਕਈਆਂ ਨੂੰ ਤਾਂ ਨਾ, ਕਈ ਐਸੇ ਗੁਰਮੁਖ ਪਿਆਰੇ ਨੇ, ਮੈਨੂੰ 18 ਸਾਲ ਇੱਥੇ ਆਏ ਨੂੰ ਹੋ ਗਏ ਨੇ, ਤੇ ਮੈਨੂੰ ਤਕਰੀਬਨ 15-16 ਸਾਲ ਹੋ ਗਏ ਹੱਥ ਜੋੜਦਿਆਂ ਨੂੰ ਅੰਮ੍ਰਿਤ ਛਕ ਲਓ, ਤੇ ਮੈਂ ਵੇਖਦਾ ਉਵੇਂ ਦੇ ਉਵੇਂ, ਕੋਈ ਨਹੀਂ ਬਾਬਾ ਜੀ ਕਰਾਂਗੇ ਸਲਾਹ, ਕੋਈ ਨਹੀਂ ਗਿਆਨੀ ਜੀ ਕਰ ਲਾਂਗੇ ਸਲਾਹ। ਉਹ ਪਤਾ ਨਹੀਂ ਸਲਾਹ ਕਦੋਂ ਜਾ ਕੇ ਹੋਣੀ ਹੈ। ਗੁਰਮੁਖੋ ਮਾੜੇ ਵਾਸਤੇ ਤਾਂ ਦੇਰੀ ਕਰੋ, ਚੰਗੇ ਵਾਸਤੇ ਕਾਹਦੇ ਲਈ ਕਰਦੇ ਹੋ? ਚੰਗੇ ਪਾਸਿਓਂ ਉਧਰ ਡਰ ਡੁੱਕਰ ਨਹੀਂ। ਮਹਾਰਾਜ ਕਹਿੰਦੇ ਨਹਿ ਬਲੰਬ ਧਰਮੰ, ਦੇਰੀ ਨਾ ਕਰ ਧਰਮ ਦਾ ਕਰਮ ਕਰਨ ਲੱਗਿਆ। ਬਲੰਬ ਪਾਪੰ, ਪਾਪ ਕਰਨ ਲੱਗਾ ਦੇਰੀ ਕਰ, ਔਰ ਇਧਰ ਨੂੰ ਦੇਰੀ ਨਾ ਕਰ। ਅੰਮ੍ਰਿਤ ਨਹੀਂ ਧੱਕੇ ਨਾ ਪੀਂਦਾ, ਔਰ ਨਾਮ ਨਹੀਂ ਧੱਕੇ ਨਾਲ ਜਪਦਾ, ਕਿਸੇ ਖਾੜੇ ਵਿੱਚ ਧੱਕੇ ਨਾਲ ਚਲਿਆ ਜਾਂਦਾ ਹੈ, ਖਾਣੇ ਸ਼ਰਾਬਾਂ ਕਬਾਬਾਂ ਆਦਿ ਉਹ ਪੀਣ ਲੱਗ ਜਾਂਦਾ ਹੈ। ਫਲਾਣੇ ਨੇ ਧੱਕੇ ਨਾਲ ਪਿਆਤੀ, ਫਲਾਣੇ ਨੇ ਨਸ਼ਾ ਮੈਨੂੰ ਧੱਕੇ ਨਾਲ ਖਵਾਤਾ। ਕਿੰਨੇ ਖਵਾਤਾ ਬਾਈ? ਇਹ ਤੇਰਾ ਆਪਦਾ ਮਨ ਕਰ ਰਿਹਾ ਸੀ ਅੰਦਰੋਂ, ਤਾਂ ਤੂੰ ਉਹਦਾ ਇਸਤੇਮਾਲ ਕੀਤਾ ਹੈ। ਔਰ ਕੋਈ ਵੀ ਗੁਰਸਿੱਖ ਪਿਆਰਾ ਹੈ ਜੀਵਨ ਵਾਲਾ, ਔਰ ਉਹਨੂੰ ਕੋਈ ਕੁਝ ਨਹੀਂ ਖਵਾ ਸਕਦਾ। ਮੇਰੇ ਵਰਗਾ ਜਿਹੜਾ ਬੇਕਿਰਕਾ ਹੈ ਉਹਦਾ ਕਹਿਣਾ ਕੀ ਆ? ਔਰ ਗੁਰੂ ਸਾਹਿਬ ਕਹਿੰਦੇ ਨੇ, ਭਲਿਆ ਤੂੰ ਭਲਿਆਂ ਦਾ ਸੰਗ ਕਰ, ਉਹੋ ਜਿਹੇ ਸੰਗੀ ਕਿਉਂ ਬਣਾਈ ਜਿਨ੍ਹਾਂ ਤੈਨੂੰ ਮਾੜੇ ਪਾਸੇ ਲੈ ਕੇ ਜਾਣਾ ਹੈ? ਤੂੰ ਸਤ ਸੰਗਤ ਵਿੱਚ ਆ, ਇੱਧਰ ਤੈਨੂੰ ਸੱਤ ਦੇ ਮਾਰਗ ਤੇ ਲਿਜਾਣ ਵਾਲੇ। ਇਸੇ ਕਰਕੇ ਕਿਹਾ ਕੁਸੰਗ ਨਾ ਕਰ, ਉਹਨਾਂ ਦਾ ਪਤਾ ਨਹੀਂ ਉਹਨਾਂ ਕਿਹੋ ਜਿਹੀ ਤੈਨੂੰ ਸਲਾਹ ਦੇਣੀ ਹੈ ਤੇ ਕਿਹੜੇ ਪਾਸੇ ਨੂੰ ਲੈ ਜਾਣਾ ਹੈ। ਇਹ ਜਦੋਂ ਵੀ ਬੋਲ ਬੋਲਣਗੇ ਰੱਬ ਵਾਲਾ, ਰੱਬ ਦੇ ਘਰ ਵਾਲਾ, ਰੱਬ ਦੇ ਦਰ ਵਾਲਾ ਬੋਲਣਗੇ, ਉਸ ਪਾਸੇ ਨੂੰ ਲੈ ਕੇ ਜਾਣਗੇ। ਕਹਿਣ ਲੱਗੇ ਅਧਰਮੀ ਮਨੁੱਖ ਜਿਹੜਾ ਹੈ ਉਹ ਜਦੋਂ ਪਾਪਾਂ ਦਾ ਭੁਗਤਾਨ ਭੁਗਤਦਾ ਹੈ, ਫਿਰ ਹਾਵੇ ਤੇ ਹੌਕੇ ਮਾਰਦਾ ਹੈ, ਬਚਾਓ। ਔਰ ਪਾਪ ਕਰਦਾ ਹੈ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਾਧਾਨੀਆਂ ਤੇ ਮਥੇ ਧਰਮ ਰਾਏ। ਜੇ ਮਧਾਣੀ ਦੁੱਧ ਨੂੰ ਮੱਥ ਦਿੰਦੀ ਨਾ, ਵਿੱਚ ਕੋਈ ਵੀ ਡਲੀ ਨਹੀਂ ਰਹਿਣ ਦਿੰਦੀ। ਤੇ ਧਰਮ ਰਾਜ ਲੇਖਾ ਲੀਜੈ ਤਿਲ ਜਿਉ ਪੀੜੀ, ਜਿਵੇਂ ਤਿਲਾਂ ਦੇ ਦਾਣੇ ਬਰੀਕ ਹੁੰਦੇ ਨਾ, ਤੇ ਉਹਨਾਂ ਵਿੱਚੋਂ ਵੀ ਤੇਲ ਧਰਮਰਾਜ ਨੇ ਲੇਖਾ ਲੈਣਾ। ਤੇ ਐਂ ਜਿਵੇਂ ਤਿਲਾਂ ਨੂੰ ਦੁੱਖ ਹੁੰਦਾ ਨਾ, ਐਉਂ ਦੁੱਖ ਹੋਣੇ ਆ ਕੀਤੇ ਹੋਏ ਕਰਮਾਂ ਦੇ। ਮਹਾਰਾਜ ਕਹਿੰਦੇ ਪਾਪ ਕਰਿੰਦੜ ਸਰ ਪਰ ਮੁੱਠੇ, ਅਜ਼ਰਾਈਲ ਫੜੇ ਫੜ ਕੁੱਠੇ, ਦੋਜਕ ਪਾਏ ਸਿਰਜਣਹਾਰੈ ਲੇਖਾ ਮੰਗੈ ਬਾਣੀਆਂ। ਧਰਮਰਾਜ ਨੇ ਲੇਖਾ ਲੈਣਾ ਸੱਜਣਾ, ਉਹ ਹੋਣਾ ਏ, ਜੇ ਬਚਣਾ ਏ ਤੇ ਭਲੇ ਕਰਮ ਕਰਿਆ ਕਰ, ਭਲਾ ਕਰਿਆ ਕਰ, ਭਲਾ ਚਿਤਵਿਆ ਕਰ, ਭਲਾ ਸੋਚਿਆ ਕਰ, ਭਲਾ ਦੇਖਿਆ ਕਰ, ਭਲੇ ਪਾਸੇ ਨੂੰ ਚੱਲ, ਭਲਿਆਂ ਦਾ ਸੰਗ ਕਰ, ਭਲੀ ਚਿਤਵਨੀ, ਭਲੇ ਵਿਚਾਰ, ਭਲੇ ਫੁਰਨੇ ਬਣਾ, ਤੇਰਾ ਭਲਾ ਹੋ ਜਾਵੇਗਾ। ਮਹਾਰਾਜ ਕਹਿੰਦੇ ਉਹ ਅਧਰਮੀ ਜਿਹੜਾ ਹੈ ਔਰ ਉਹ ਧਰਮੀ ਤੇ ਅਧਰਮੀ ਜਿਹੜਾ ਪਾਪ ਕਰਮ ਕਰਨ ਵਾਲਾ ਹੈ, ਮਰਤ ਅਕਾਲ ਜਮ ਲੋਕੈ ਰਵਨ ਕੋ, ਕਹਿੰਦੇ ਉਹ ਮਰਦਾ ਹੈ ਤੜਫ ਤੜਫ ਕੇ, ਦੁੱਖਾਂ ਨੂੰ ਭੋਗਦਾ ਹੈ, ਦੋਜ਼ਖ ਦੀ ਅਗਨੀ ਨਰਕਾਂ ਵਿੱਚ ਧਕੇਲਿਆ ਜਾਂਦਾ ਹੈ, ਉੱਥੋਂ ਆਉਂਦਾ ਇਸ ਮਾਤ ਲੋਕ ਤੇ ਜੂਨੀਆਂ ਵਿੱਚ ਭਟਕਦਾ ਹੈ, ਬੜੀਆਂ ਰੀਂਗਦੀਆਂ ਆਦ ਵਿੱਚ, ਤੇ ਫਿਰ ਬੜੇ ਦੁੱਖਾਂ ਦਾ ਸਾਹਮਣਾ ਕਰਦਾ ਹੈ। ਇਹ ਭਾਈ ਗੁਰਦਾਸ ਸਾਹਿਬ ਜੀ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਦਰਸਾਉਣ ਦਾ ਯਤਨ ਕੀਤਾ ਹੈ। ਸਤਿਗੁਰੂ ਗਰੀਬ ਨਿਵਾਜ ਕਿਰਪਾ ਕਰਨ ਔਰ ਭਾਈ ਸਾਹਿਬ ਦੇ ਗੋਝ ਬਚਨਾਂ ਦੀ ਸੰਖੇਪ ਰੂਪ ਅੰਦਰ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਬਖਸ਼ਣ ਯੋਗ ਹੋ। ਸਤਿਗੁਰੂ ਸਾਡੇ ਸਾਰਿਆਂ ਤੇ ਮਿਹਰ ਕਰਨ, ਸਾਨੂੰ ਸੱਚ ਮਾਰਗ, ਸੱਚ ਦਾ ਸੱਤ ਦਾ ਸੰਗ ਤੇ ਗੁਰੂ ਪਿਆਰਿਆਂ ਦਾ ਔਰ ਪ੍ਰੇਮ ਮਿਲੇ। ਅਸੀਂ ਗੁਰੂ ਨਾਲ ਜੁੜੀਏ, ਗੁਰੂ ਦੇ ਮਾਰਗ ਤੇ ਤੁਰੀਏ, ਆਪਣਾ ਜੀਵਨ ਸਵਾਰੀਏ, ਘਰ ਪਰਿਵਾਰ ਬੱਚਿਆਂ ਦਾ ਜੀਵਨ ਸੁਧਾਰੀਏ ਤੇ ਸੁਧਾਰ ਕੇ ਫਿਰ ਸੁਧਰੇ ਹੋਇਆਂ ਦਾ ਸੰਗ ਕਰਦੇ ਗੁਰੂ ਵਾਲੇ ਪਾਸੇ ਨੂੰ ਤੁਰੀਏ, ਸਾਡਾ ਆਇਆ ਸਫਲਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿਗੁਰੂ ਦੇ ਚਰਨਾਂ ਅੰਦਰ ਜੁੜ ਮਿਲ ਅਰਦਾਸ ਕਰੀਏ, ਸਤਿਗੁਰੂ ਸਾਡੇ ਸਾਰਿਆਂ ਤੇ ਮਿਹਰ ਕਰਨ, ਸਾਨੂੰ ਚਰਨੀ ਜੋੜਨ, ਚਰਨੀ ਲਾਉਣ, ਬਾਣੀ ਬਾਣੇ ਦੇ ਧਾਰਨੀ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।